ਸੋ ਲੋਕ ਕਵੀ ਜਿਓ ਕੇ ਇੱਕਮ ਕਾਲ ਸਤਗੁਰ ਪ੍ਰਸਾਦ ਕਵੀਰ ਖੰთა ਜਲ ਕੋ ਲਾਪਈ ਖੱਪਰ ਫੋਟ ਮਫੋਟ ਜੋਗੀ ਬਪੜਾ ਖੇਲੋ ਅਸਨ ਰਹੀ ਬਪੂਤ ਕਬੀਰ ਥੋਰੇ ਜਲ ਮਛਲੇ ਜੀਵਰ ਮੇਲੋ ਜਾਲ ਏ ਟੋਗ ਨਾ ਛੁਟ ਸਹ ਫਿਰ ਕਰ ਸਮੁੰਦ ਸਮਾਲ ਕਬੀਰ ਸਮੁੰਦ ਨ ਛੋੜੀਏ ਜੋਤ ਖਰੋ ਹੋਏ ਪੋਖੇ ਪੋਖੇ ਟੁੱਟਦੇ ਪੱਲੇ ਨੱਕੇ ਕੋਏ ਕਬੀਰ ਨਿਗਸਾਏ ਬਹਿ ਗਏ ਥਾਂਗੇ ਨਾਹੀ ਕੋਏ দীন গরিবে apne karte hoye so hoye kabeer basno ki kukur pale sakat ki buri maaye o nit har naam jas o paap basan jaaye ਕਬੀਰ ਹਰਨ ਨਾ ਦੂ ਬਲਾ ਏ ਹਰਿਆਰਾਤਾਲ ਲੱਖ ਅਹੇਰੀ ਇੱਕ ਜਿਉ ਕਿੰਤਾ ਬੰਚਿਓ ਕਾਲ ਕਬੀਰ ਗੰਗਾ ਤੀਰ ਜੋ ਕਰ ਕਰੇ ਪੀਵੇ ਨਿਰਮਲ ਨੀਰ ਬਿਨ ਹਰ ਪਗ ਤੇ ਨ ਮੁਕਤ ਹੋਏ ਓ ਕਹਿ ਰਹੇ ਕਬੀਰ ਕਬੀਰ ਮਨ ਨਿਰਮਲ ਪਿਆ ਜੈਸੇ ਗੰਗਾ ਨੀਰ પાછે ਲਗੋ ਹਰ ਫਿਰੇ ਕਹਤ ਕਵੀਰ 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 ਮਨ ਨਿਰਮਲ ਪਿਆ ਜੈਸੇ ਗੰਗਾ ਨੇ પાછੇ ਲਗੋ ਹਰ ਫਿਰੇ ਕਹਤ ਕਵੀਰ ਕਵੀਰ ਇਹ ਸ਼ਲੋਕ ਸਤਗੁਰ ਕਬੀਰ ਮਹਾਰਾਜ ਜੀ ਦੇ ਤਨ ਤਨ ਚਵਰ ਸ਼ਤ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਅੰਗ 1364 ਤੇ ਸ਼ਿਸ਼ੋਭਤਨ ਸਤਗੁਰ ਕਬੀਰ ਮਹਾਰਾਜ ਜੀ ਇਸ ਦੁਨੀਆ ਦੇ ਪ੍ਰਾਣੀ ਨੂੰ ਸਮਝਾ ਰਹੇ ਜਿੰਦ ਨੂੰ ਸਮਝਾ ਰਹੇ ਕਿ ਇਹ ਦੁਨੀਆ ਜਿਹੜੀ ਹੈ ਇਹ ਵਿਸ਼ੇਵਕਾਰਾਂ ਦੇ ਨਾਲ ਭਰੀ ਹੋਈ ਹੈ ਪਰ ਇਹ ਵਿਸ਼ੇਵਕਾਰ ਜਿਹੜੇ ਇੰਨੇ ਕੁ ਮਿੱਠੇ ਲੱਗ ਰਹੇ ਆ ਕਿ ਹਰ ਇੱਕ ਪ੍ਰਾਣੀ ਚਾਹੁੰਦਾ ਹੈ ਕਿ ਇਸ ਦੁਨੀਆ ਦੇ ਵਿੱਚ ਮੈਂ ਖਚਤ ਰਾਂ ਦੁਨੀਆ ਦੇ ਪਦਾਰਥ ਇਕੱਠੇ ਕਰ ਲਾਂ ਰਿਸ਼ਤੇ ਨਾਤੇ ਬਹੁਤ ਮੈਂ ਗੂੜੇ ਕਰ ਲਮਾ ਪਰ ਜੀਵਨ ਦੀ ਬਾਜੀ ਉਹ ਅਖੇਤਿ ਹਾਰ ਜਾਂਦੇ ਆ ਜਿਹੜੇ ਪਰਮਾਤਮਾ ਨੂੰ ਭੁੱਲ ਜਾਂਦੇ ਆ ਤੇ ਪਦਾਰਥਾਂ ਦੇ ਵਿੱਚ ਮਸਤ ਹੋ ਜਾਂਦੇ ਆ ਰਿਸ਼ਤੇ ਨਾਤੇ ਨੂੰ ਮੋਹ ਬਣਾ ਲੈਂਦੇ ਹੈ ਸੋ ਸਤਗੁਰ ਕਬੀਰ ਮਹਾਰਾਜ ਜੀ ਸਮਝਾ ਰਹੇ ਕਬੀਰ ਖਿੰਥਾ ਜਲ ਕੋਇਲਾ ਭਈ ਖਾਪਰ ਫੂਟ ਮਫੂਟ ਜੋਗੀ ਬਪਰਾ ਖੇਲੇਉ ਅਸਨ ਰਹੀ ਬਪੂਤ ਇਹ ਜੋ ਸਰੀਰ ਸਿਗਰ ਇਹ ਕਹਿੰਦੇ ਜਲ ਕੇ ਕੋਲਾ ਹੋ ਗਿਆ ਸਰੀਰ ਜਿਹੜਾ ਹੈ ਜਦੋਂ ਇਹਦੇ ਵਿੱਚੋਂ ਪ੍ਰਾਣ ਨਿਕਲ ਜਾਂਦੇ ਹੈ ਤਾਂ ਇਹ ਮਿੱਟੀ ਬਣ ਜਾਂਦਾ ਫਿਰ ਇਹਦਾ ਜਿਹੜਾ ਹੱਡੀਆਂ ਆ ਬਾਲ ਆ ਇਸ ਤਰ੍ਹਾਂ ਜਲਦੇ ਆ ਜਿਵੇਂ ਬਾਹਰ ਜਲਦੇ ਆਕਾਸ਼ ਦੇ ਪੋਲੇ ਵਾਂਗੂ ਹੱਡੀਆਂ ਜਲਦੀਆਂ ਸੁੱਕੇ ਹੋਏ ਲੱਕੜ ਦੀ ਟਾਹ ਕਾਸ ਦੀ ਟਾਟੀ ਵਾਂਗੂ ਸੋ ਉਹ ਕਹਿੰਦੇ ਖਾਪਰ ਫੋਟਮਾ ਫੋਟ ਜਿਹੜਾ ਮਨ ਹਰ ਟਾਈਮ ਚੰਚਲਤਾ ਦੇ ਵਿੱਚ ਰਹਿ ਕੇ ਸ਼ਾਮਾਂ ਦੇ ਵਿੱਚ ਵਿਕਾਰਾਂ ਚ ਮਸਤ ਹੋ ਕੇ ਪੀਖ ਦੀ ਤਰ੍ਹਾਂ ਮੰਗਦਾ ਫਿਰਦਾ ਸੀ ਜੋਗੀ ਬਪੜਾ ਖੇਲੇ ਉਹ ਜਿਨ੍ਹਾਂ ਪਦਾਰਥਾਂ ਦੇ ਵਿੱਚ ਜਿਨ੍ਹਾਂ ਰਸਤਿਆਂ ਨਰਤਿਆਂ ਦੇ ਵਿੱਚ ਇਹ ਖੇਲ ਉਹ ਖੇਡ ਰਿਆ ਸੀ ਉਹ ਸਾਦੇ ਦਸਾਂ ਦੇ ਇੱਥੇ ਰਹਿ ਗਏ ਆਸਨ ਰਹੀ ਬਪੂਤ ਜਿੱਥੇ ਇਸ ਕਾਇਆ ਨੂੰ ਸਾੜਿਆ ਗਿਆ ਉਸ ਆਸਨ ਤੇ ਸਿਰਫ ਸਵਾਦੀ ਢੇਰੀ ਰਹਿ ਗਈ ਇੱਕ ਸੋ ਸਤਗੁਰ ਕਬੀਰ ਮਹਾਰਾਜ ਜੀ ਦਾ ਸਮਝਾਉਣਾ ਹੈ ਕਿ ਇਹ ਜਿਹੜੀ ਜਿੰਦ ਹੈ ਇਸ ਨੇ ਤਾਂ ਮਰਨਾ ਨਹੀਂ ਹੈ ਇਸ ਤਨ ਨੂੰ ਤਾਂ ਤੁੰ ਨੂੰ ਮਿਲਿਆ ਹੈ ਪ੍ਰਾਣੀ ਨੂੰ ਕਿ ਇਸ ਧਰਮਸ਼ਾਲਾ ਦੇ ਵਿੱਚ ਰਹਿ ਕੇ ਉਸ ਪਰਮਾਤਮਾ ਦੇ ਨਾਲ ਆਪਣਾ ਮੇਲ ਕਰ ਇਹ ਦੁਨੀਆ ਜਿਹੜੀ ਕੋੜ ਦੀ ਦੀਵਾਰ ਹੈ ਉਹ ਮਾਇਆ ਦਾ ਚੱਕਰ ਹੈ ਇਹ ਸਾਰੇ ਨੂੰ ਛੱਡ ਦੇ ਤਾਂ ਕਿ ਤੇਰਾ ਉਸ ਪਰਮਾਤਮਾ ਦੇ ਨਾਲ ਮੇਲ ਹੋ ਜਵੇ ਤੈਨੂੰ ਮੁਕਤੀ ਪ੍ਰਾਪਤ ਹੋ ਜਵੇ ਪਰ ਜਦੋਂ ਸਵਾਸਾਂ ਦੀ ਪੂੰਜੀ ਮੁੱਕ ਜਾਂਦੀ ਹੈ ਤੇ ਪਰਮਾਤਮਾ ਦਾ ਨਾਮ ਜਪਿਆ ਨਹੀਂ ਹੁੰਦਾ ਤਾਂ ਫਿਰ ਜਿਹੜੀ ਇਹ ਸਰੀਰ ਹੈ ਹਾਰਡ ਜਲੇ ਜਿਓ ਲੱਕੜੀ ਕੇਸ ਜੱਲੇ ਜੋ ਕਾਸ ਇਹ ਜਗ ਜਲਤਾ ਦੇਖ ਕੇ ਪਹਿਓ ਕਬੀਰ ਉਦਾਸ ਕਹਿੰਦੇ ਦੁਨੀਆ ਜਦੋਂ ਜਲਾਉਂਦੀ ਹੈ ਤਾਂ ਜੇ ਤਾਂ ਉਸ ਨੂੰ ਦੇਖ ਕੇ ਉਦਾਸੀ ਆ ਗਈ ਔਰ ਉਹ ਉਦਾਸੀ ਜਿਹੜੀ ਹੈ ਉਹ ਬਹੁਤ ਜ਼ਿਆਦਾ ਜ਼ਰੂਰੀ ਹੈ ਜੇਕਰ ਸਾਡੇ ਵਿੱਚ ਉਦਾਸੀਪਨ ਨਹੀਂ ਆਉਂਦਾ ਤਾਂ ਅਸੀਂ ਇਸ ਦੁਨੀਆ ਦੇ ਮੋਹ ਨੂੰ ਛੱਡ ਨਹੀਂ ਸਕਦੇ ਇਸੇ ਕਰਕੇ ਸਤਗੁਰ ਫਰੀਦ ਮਰ ਜੇ ਕਹੇ ਸੀ ਬਿਰਹਾ ਬਿਰਹਾ ਆਖੀਏ ਬਿਰਹਾ ਤੋਂ ਸੁਲਤਾਨ ਜਿਸ ਤਨ ਬਿਰਹਾ ਨਾ ਉਪਜੇ ਸੋ ਤਨ ਜਾਨਮਸਾਨ ਵਿਯੋਗ ਜਦ ਜਰੂਰੀ ਹੈ ਵਿਛੋੜਾ ਜਰੂਰੀ ਹੈ ਕਿਉਂਕਿ ਵਿਛੋੜਾ ਜਿੰਨੀ ਦੇਰ ਤੱਕ ਸਾਨੂੰ ਯਾਦ ਨਹੀਂ ਆਉਂਦਾ ਕਿ ਅਸੀਂ ਪਰਮਾਤਮਾ ਨਾਲ ਵਿਛੜੇ ਹੋਏ ਹਾਂ ਤਾਂ ਫਿਰ ਅਸੀਂ ਦੁਨੀਆ ਦੇ ਵਿੱਚ ਮਨ ਲਾ ਕੇ ਬੈਠੇ ਫਿਰ ਸਾਡਾ ਮਨ ਉਦਾਸ ਹੀ ਨਹੀਂ ਹੋ ਰਿਹਾ ਕਬੀਰ ਥੋੜੇ ਜਲ ਮਾਛਲੀ ਝੀਰ ਮੈਲਿਓ ਜਾਲ ਇਹ ਟੋਗ ਨੇ ਨਾ ਛੁੱਟਸ ਫਿਰ ਕਰ ਸਮੁੰਦ ਸਮਾਲ ਕਹਿੰਦੇ ਜੇ ਜਲ ਥੋੜਾ ਹੋਵੇ ਤਾਂ ਜਦੋਂ ਮੱਛੀਆਂ ਪਕੜਨ ਵਾਲਾ ਉਹਦੇ ਵਿੱਚ ਜਾਲ ਲਾਊਗਾ ਫਿਰ ਮੱਛੀ ਬਚ ਨਹੀਂ ਸਕਦੀ ਕਿਉਂਕਿ ਟੋਇਆ ਹੈ ਛੱਪੜਾ ਹੈ ਛੋਟਾ ਜਿਹਾ ਹੈ ਇਹ ਟੋਬ ਨੇ ਨਾ ਛੁੱਟਸੇ ਫਿਰ ਕਰ ਸਮੁੰਦਰ ਸਮਾਲ ਇਸ ਕਿੰਦੇ ਟੋਏ ਨੂੰ ਛੱਡ ਦੇਣਾ ਚਾਹੀਦਾ ਇਹਨੂੰ ਕਿਉਂ ਫੜ ਕੇ ਬੈਠਿਆ ਉਸ ਸਮੁੰਦਰ ਦੇ ਵਿੱਚ ਡਾਇਡਨ ਲਈ ਇਸ ਛੱਪੜ ਨੂੰ ਛਿੱੜਣਾ ਪੈਣਾ ਜਿੱਥੇ ਥੋੜਾ ਜਿਹਾ ਜਲ ਹੈ ਇਹ ਗੱਲ ਸਤਗੁਰ ਕਬੀਰ ਮਹਾਰਾਜ ਜੀ ਪ੍ਰਾਣੀਆਂ ਨੂੰ ਸਮਝਾ ਰਹੇ ਕਿ ਇਸ ਦੁਨੀਆ ਦੇ ਵਿੱਚ ਤੂੰ ਛੋਟੇ ਜਿਹੇ ਛੱਪੜ ਦੇ ਨਿਆਈ ਆਪਣੇ ਘਰ ਨੂੰ ਸਮਝ ਕੇ ਬੈਠਾ ਹੈ ਤਾਂ ਜੇਕਰ ਕਿਤੇ ਇਹਦਾ ਤੂੰ ਤਿਆਗ ਕਰ ਲਵੇਂ ਫਿਰ ਤੈਨੂੰ ਸਮੁੰਦਰ ਦੇ ਨਾਲ ਡਰ ਸਕਦਾ ਪਰਮਾਤਮਾ ਤਾਂ ਸਮੁੰਦਰ ਹੈ ਅਥਾ ਸਮੁੰਦਰ ਹੈ ਉੱਥੇ ਤੇਨੂੰ ਕੋਈ ਵੀ ਖਤਰਾ ਹੀ ਨਹੀਂ ਹੈ ਇੱਥੇ ਤਾਂ ਤੈਨੂੰ ਕਾਮ ਕ੍ਰੋਧ ਲੋਭ ਉਹ ਹੰਕਾਰ ਜਿਹੜੇ ਸ਼ਿਕਾਰੀ ਹੈ ਜਿਹੜੀਆਂ ਅਸ਼ਰਤ ਰਿਸ਼ਨਾ ਮਹਾਨ ਉਹਨਾਂ ਦੇ ਕਰਕੇ ਤੂੰ ਫਸੇ ਫਸਿਆ ਹੈ ਔਰ ਤੈਨੂੰ ਮਰਨਾ ਵੀ ਹੈ ਇਸ ਸਮੁੰਦਰ ਨੂੰ ਛੱਡਣਾ ਹੀ ਪੈਣਾ ਇਸ ਸਮੁੰਦਰ ਚ ਜਾਣ ਲਈ ਤੈਨੂੰ ਹਰਿ ਦਾ ਨਾਮ ਜਪਣਾ ਪੈਣਾ ਤੇ ਇਹ ਜਿਹੜਾ ਟੋਆ ਜਾਂ ਛੱਪੜ ਜਾਂ ਛੋਟਾ ਜਿਹਾ ਪਾਣੀ ਦਾ ਤਲਾਬ ਹੈ ਇਹਨੂੰ ਇੱਕ ਦਿਨ ਛੱਡਣਾ ਪੈਣਾ ਤੇ ਉਸ ਸਮੁੰਦਰ ਦੇ ਵਿੱਚ ਤੈਨੂੰ ਰੜਨਾ ਪੈਣਾ ਜੇ ਰੜਨ ਦਾ ਕੋਸ਼ਿਸ਼ ਕਰੇਗਾ ਸਿਮਰਨ ਕਰੇਗਾ ਪਰਮਾਤਮਾ ਦਾ ਨਾਮ ਜਪੇਗਾ ਤਾਂ ਫਿਰ ਤੂੰ ਸਮੁੰਦਰ ਚ ਜਦੋਂ ਰੜ ਗਿਆ ਫਿਰ ਤੈਨੂੰ ਖਤਰਾ ਹੀ ਕੋਈ ਨਹੀਂ ਉੱਥੇ ਸ਼ਿਕਾਰੀ ਜਾਲ ਨਹੀਂ ਲਾ ਸਕਦਾ ਥੋੜੇ ਜਲ ਦੇ ਵਿੱਚ ਤਾਂ ਸ਼ਿਕਾਰੀ ਆਮ ਨਾਲ ਜਾਲ ਲਾ ਕੇ ਤੈਨੂੰ ਫੜ ਸਕਦਾ ਕਬੀਰ ਸਮੁੰਦਰ ਨਾ ਛੋੜੀਏ ਜੋ ਅਤਖਰ ਹੋਏ ਪੋਖਰ ਪੋਖਰ ਟੁੱਟਦੇ ਭਲੋ ਨਾ ਕਹੀਏ ਕੋਈ ਸਤਗੁਰ ਕਬੀਰ ਮਹਾਰਾਜ ਜੀ ਇਸ ਜਿੰਦ ਨੂੰ ਸਮਝਾ ਰਹੇ ਕਹਿੰਦੇ ਪ੍ਰਮਾਤਮਾ ਜਿਹੜਾ ਹੈ ਇਹ ਸਮੁੰਦਰ ਹੈ ਜੇਕਰ ਇਸ ਦਾ ਪਾਣੀ ਖਾਰਾ ਵੀ ਹੋ ਜਵੇ ਤੇ ਇਹਨੂੰ ਛੱਡਣਾ ਨਹੀਂ ਚਾਹੀਦਾ ਕਿਉਂਕਿ ਇੱਥੇ ਤੇਰਾ ਬਹੁਤ ਹੀ ਵੱਡਾ ਦੁਨੀਆਂ ਦੇ ਕਰਤੇ ਨਾਲ ਮੇਲ ਹੈ ਨਹੀਂ ਤਾਂ ਫਿਰ ਤੂੰ ਪੋਖਰ-ਪੋਖਰ ਟੁੰਡਤੇ ਤੂੰ ਦਰਦ-ਦਰ ਪਟਕਦਾ ਫਿਰੇਂਗਾ ਸਮੁੰਦਰ ਨੂੰ ਛੱਡ ਕੇ ਟੋਇਆ ਟਿੱਬਿਆਂ ਦੇ ਵਿੱਚ ਤੁਰਿਆ ਫਿਰੇਗਾ ਛੱਪੜਾਂ ਦੇ ਵਿੱਚ ਤੁਰਿਆ ਫਿਰੇਗਾ ਨਹਿਰਾਂ ਨਾਲਿਆਂ ਦੇ ਵਿੱਚ ਤੁਰਿਆ ਫਿਰੇਗਾ ਭਲੋ ਨਾ ਕਹੀਏ ਕੋਈ ਤਾਂ ਫਿਰ ਕਹਿੰਦੇ ਤੈਨੂੰ ਕਿਸ ਨੇ ਵੀ ਚੰਗਾ ਨਹੀਂ ਕਹਿਣਾ ਪਰਮਾਤਮਾ ਨੂੰ ਜਿਹੜੇ ਸਿੱਧੇ ਬੰਦੇ ਨੇ ਬਸਾਰਿਆ ਹੈ ਉਹ ਦੁਨੀਆ ਤੋਂ ਨਾਮ ਨੇ ਕਦੀ ਵਿਖਟ ਕੇ ਗਿਆ ਦੁਨੀਆ ਤੇ ਨਾਮ ਹੀ ਉਸ ਦਾ ਰਿਹਾ ਹੈ ਜਿਸ ਨੇ ਪਰਮਾਤਮਾ ਨੂੰ ਬਸਾਰਿਆ ਨਹੀਂ ਉਹਦੇ ਭਾਣੇ ਨੂੰ ਮੰਨਿਆ ਉਸ ਕਰਤੇ ਦੀ ਕਿਰਤ ਦੇ ਨਾਲ ਉਹਨੇ ਮੋਹ ਨਹੀਂ ਪਾਇਆ ਕੋੜ ਸਮਝਿਆ ਕਰਤ ਨੂੰ ਉਹ ਆਪਣੇ ਆਪ ਨੂੰ ਵੀ ਕਰਤ ਸਮਝਿਆ ਕਿ ਕਰਤੇ ਦੀ ਕਰਤ ਹੈ ਔਰ ਇਸ ਸਰੀਰ ਜਾਣਾ ਹੈ ਇਸ ਤਨ ਦੇ ਰਿੰਦੇ ਰਿੰਦੇ ਸਿਮਰਨ ਕਰਕੇ ਉਸ ਸਮੁੰਦਰ ਦੇ ਨਾਲ ਉਸ ਪਰਮਾਤਮਾ ਦੇ ਨਾਲ ਮੇਲ ਹੋ ਜਵੇ ਕਬੀਰ ਨਿਗਸਾਇਮ ਬਹਿ ਗਏ ਥੰਗ ਹੀ ਨਹੀਂ ਕੋਈ ਦੀਨ ਗਰੀਬੀ ਆਪਣੇ ਕਰਤਾ ਹੋਏ ਸੋਏ ਕਹਿੰਦੇ ਜਿਹੜੇ ਆਪਣੇ ਗੁਰੂ ਤੋਂ ਬਿਨਾ ਆ ਉਹ ਰੁੜ ਗਏ ਉਸ ਸਮੁੰਦਰ ਚ ਡੁੱਬ ਗਏ ਥੰਗ ਹੀ ਨਹੀਂ ਕੋਈ ਕੋ ਕੋ ਕੋਈ ਮਲਾਈ ਹੈ ਨਹੀਂ ਗੁਰੂ ਨੇ ਮਲਾਦਾ ਕਮ ਕਰਨਾ ਹੈ ਜੇਕਰ ਗੁਰੂ ਨੂੰ ਅਸੀਂ ਸ਼ਬਦ ਗੁਰੂ ਬਣਾਇਆ ਹੀ ਨਹੀਂ ਤਾਂ ਫਿਰ ਅਸੀਂ ਨਿਗਸਾਏ ਨਿਗਸਾਏ ਮਤਲਬ ਜਿਸ ਨੂੰ ਪਰਮਾਤਮਾ ਜ ਪਰਮਾਤਮਾ ਨੂੰ ਮੰਨਦਾ ਨਹੀਂ ਦੀਨ ਗਰੀਬੀ ਆਪਣੇ ਕਰਤੇ ਹੋਏ ਸੁ ਹੋਏ ਇਹ ਜਿਹੜੀ ਗਰੀਬੀ ਹੈ ਇਹ ਆਪਣੀ ਹੈ ਇਹ ਕਿਸੇ ਤੋਂ ਪਾਈ ਨਹੀਂ ਹੋਈ ਇਹ ਬੰਦੇ ਦੇ ਖੁਦ ਹੀ ਹੈ ਕਿਉਂਕਿ ਪਰਮਾਤਮਾ ਨੇ ਤਾਂ ਅਮੀਰ ਬਣਾ ਕੇ ਭੇਜਿਆ ਅਮੋਲਕ ਸਵਾਸਾਂ ਦੀ ਪੂੰਜੀ ਜਿਨ੍ਹਾਂ ਨੇ ਧਨ ਇਕੱਠਾ ਕੀਤਾ ਉਹਨਾਂ ਦੇ ਕੋਲ ਵੀ ਉਹ ਹੈ ਜਿਹੜਾ ਆਪਣੇ ਆਪ ਨੂੰ ਗਰੀਬ ਸਮਝਿਆ ਉਹਦੇ ਕੋਲ ਵੀ ਉਹ ਹੈ ਲੇਕਿਨ ਨਿਮਰਤਾ ਜਿਹੜੀ ਆਪਣੇ ਵਿੱਚ ਲਿਆ ਕੇ ਪਰਮਾਤਮਾ ਦਾ ਸਿਮਰਨ ਕਰਨਾ ਕਾਮ ਕ੍ਰੋਧ ਲੋਭ ਮੋਹ ਅਹੰਕਾਰ ਤੋਂ ਬਚਣਾ ਔਰ ਸਬਰ ਦੇ ਵਿੱਚ ਆਉਣਾ ਸੰਤੋਖ ਦੇ ਵਿੱਚ ਆਉਣਾ ਇਹ ਸਭ ਤੋਂ ਵੱਡੀ ਅਮੀਰੀ ਹੈ ਕਿਉਂਕਿ ਜੇਕਰ ਦੁਨੀਆਂ ਦੇ ਉੱਤੇ ਸਬਰ ਨਹੀਂ ਹੈ ਤਾਂ ਜਿੰਨੇ ਮਰਜ਼ੀ ਧਨ ਪਦਾਰਥ ਇਕੱਠੇ ਕਰ ਲਓ ਕਦੀ ਵੀ ਅਮੀਰ ਨਹੀਂ કહਾਈ ਜਾ ਸਕਦੇ ਤੁਸੀਂ ਦੁਨੀਆਂ ਤੁਹਾਨੂੰ ਅਮੀਰ ਕਹੇਗੀ ਪਰ ਉਸ ਦాతੇ ਦੇ ਦਰਦ ਦੇ ਤੁਸੀਂ ਇਹੋ ਜੇ ਨਾ ਮੰਨਿਆ ਕਿ ਤੁਹਾਨੂੰ ਕਿਸੇ ਨੂੰ ਮੋਹ ਨਹੀਂ ਲਾਉਣਾ ਸੋ ਜੇਕਰ ਪ੍ਰਮਾਤਮਾ ਦੇ ਨਾਲ ਤੁਸੀਂ ਜੁੜੇ ਹੋਏ ਆਂ ਤੇ ਉਸ ਦੇ ਅਮੋਲਕ ਸਵਾਸਨ ਦੀ ਪੂੰਜੀ ਨੂੰ ਉਹਦੇ ਸਿਮਰਨ ਦੇ ਵਿੱਚ ਲਾ ਰਹੇ ਆਂ ਤੇ ਜੋ ਦਿੱਤਾ ਹੋਇਆ ਉਹਨੂੰ ਇਹ ਭਾਣਾ ਉਸ ਦਾ ਮੰਨ ਰਹੇ ਆਂ ਤੇ ਫਿਰ ਕਹਿੰਦੇ ਤੁਹਾਡਾ ਜਿਹੜਾ ਮਲਾਹ ਹੈ ਉਹ ਤੁਹਾਨੂੰ ਸਮੁੰਦਰ ਚ ਡੁੱਬਣ ਨਹੀਂ ਦੇਣਾ ਨਹੀਂ ਤਾਂ ਲੋਕ ਡੁੱਬ ਜਾਂਦੇ ਕਬੀਰ ਬੈਸਨੋ ਕੀ ਕੋਕਰ ਭਲੇ ਸਾਕਤ ਕੀ ਬੁਰੀ ਮਾਇ ਉਹ ਨਿਤ ਹਰ ਨਾਮ ਜਪ ਜਸ ਕਹੇ ਉਹ ਪਾਪ ਬਸਹਿਨ ਜਾਈਂ ਕਹਿੰਦੇ ਜਿਹੜਾ ਬੰਦਾ ਪਰਮਾਤਮਾ ਦਾ ਸਿਮਰਨ ਕਰਦਾ ਉਹਦੀ ਕੁੱਤੀ ਵੀ ਚੰਗੀ ਹੈ ਕਿਹਦੇ ਨਾਲ ਉਹ ਜਿਹੜੇ ਬੰਦੇ ਪਰਮਾਤਮਾ ਨੂੰ ਮੰਨਦੇ ਨਹੀਂ ਕਹਿੰਦੇ ਉਹਦੀ ਮਾਂ ਨਾਲ ਵੀ ਜਿਹੜਾ ਪਰਮਾਤਮਾ ਦਾ ਸਿਮਰਨ ਕਰਦਾ ਉਹਦੀ ਕੁੱਤੀ ਨਾਲੋਂ ਦੂਸਰੇ ਦੀ ਮਾਂ ਨਾਲੋਂ ਸਿਮਰਨ ਕਰਨ ਵਾਲੇ ਦੀ ਕੁੱਤੀ ਵੀ ਚੰਗੀ ਹੈ ਕਿਉਂ ਕਿਉਂਕਿ ਉਹ ਨਿਤ ਹਰ ਨਾਮ ਜਸ ਜਦੋਂ ਉਹ ਪਰਮਾਤਮਾ ਦਾ ਨਾਮ ਜਪਦਾ ਗੁਰਦੁਆਰੇ ਮੰਦਰ ਮਸਜਿਦ ਦੇ ਵਿੱਚ ਜਾਂਦਾ ਉਹ ਕੁੱਤੀ ਵੀ ਸੰਗ ਕਰਦੀ ਹੈ ਪਰ ਜਿਹੜਾ ਦੂਸਰਾ ਹੈ ਜਿਹੜਾ ਪਰਮਾਤਮਾ ਨੂੰ ਮੰਨਦਾ ਨਹੀਂ ਉਹ ਜਦੋਂ ਪਾਪ ਕਰਦਾ ਹੈ ਮਾੜੇ ਕੰਮ ਕਰਦਾ ਹੈ ਤਾਂ ਉਹਦੀ ਮਾਂ ਵੀ ਉਹਦੀ ਸੰਗ ਕਰਦੀ ਹੈ ਇਸ ਕਰਕੇ ਪਰਮਾਤਮਾ ਦੇ ਸਿਮਰਨ ਕਰਨ ਵਾਲੇ ਦੀ ਕਿੱਡਾ ਵੱਡਾ ਨਿਰਣਾ ਸਤਗੁਰ ਕਬੀਰ ਮਹਾਰਾਜ ਜੀ ਕਰ ਰਹੇ ਹੈ ਵੀ ਉਸ ਦੀ ਕੁੱਤੀ ਦੇ ਬਰਾਬਰ ਵੀ ਜਿਹੜਾ ਪਰਮਾਤਮਾ ਨਹੀਂ ਮੰਨਦਾ ਉਹਦੀ ਮਾਂ ਮਾਂ ਵੀ ਨਹੀਂ ਹੋ ਸਕਦੀ ਸਿਮਰਨ ਕਰਨ ਵਾਲੇ ਦੀ ਕੁੱਤੀ ਵੀ ਚੰਗੀ ਹੈ ਕਿਉਂਕਿ ਉਹ ਸੰਗ ਕਰ ਰਹੀ ਹੈ ਸੰਗਤ ਚੰਗੀ ਹੈ ਇੱਥੇ ਸੰਗਤ ਨੂੰ ਪਹਿਲ ਦਿੱਤੀ ਹੈ ਸਤਗੁਰ ਕਬੀਰ ਮਹਾਰਾਜ ਜੀ ਸੰਗਤ ਦੀ ਮਹਿਮਾ ਦੱਸ ਰਹੇ ਕਿ ਜੇਕਰ ਅਸੀਂ ਚੰਗੇ ਦੇ ਨਾਲ ਸੰਗਤ ਕਰਾਂਗੇ ਜੇ ਚੰਦਨ ਦੇ ਨਾਲ ਸੰਗਤ ਕਰ ਲਵਾਂਗੇ ਤਾਂ ਸਾਡੇ 'ਚ ਵੀ ਖੁਸ਼ਬੂ ਆ ਜਾਊਗੀ ਕਿਉਂਕਿ ਜੇ ਨਹੀਂ ਅਸੀਂ ਮਾੜੇ ਦੇ ਸੰਗਤ ਕਰਨੇ ਤਾਂ ਮਾੜੇ ਦਾ ਸਾਡੇ ਤੇ ਅਸਰ ਆਉਣਾ ਇਸੇ ਕਰਕੇ ਉਹਨਾਂ ਨੇ ਕਹਿਆ ਸੀ ਉਮ ਚੰਦਨ ਹਮ ਰੰਡ ਬਾਪਰੇ ਸੰਗਤ ਮਾਰੇ ਬਾਸਾ ਨੀਚ ਰੁਖ ਤੇ ਉਚ ਪਹਿ ਗੰਧ ਸੁਗੰਧ ਨ ਵਸ ਸਤਗੁਰ ਅਬਦਾਸ ਮਹਾਰਾਜ ਜੀ ਕਹਦੇ ਚੰਦਨ ਦੇ ਜੇ ਨੈਕਟ ਵਸਦੇ ਹੈ ਉਹਨਾਂ ਦੇ ਵਿੱਚ ਵੀ ਚੰਦਨ ਦੀ ਖੁਸ਼ਬੂ ਹਣ ਸ਼ੁਰੂ ਹੋ ਜਾਂਦੀ ਕਿਉਂਕਿ ਸੰਗਤ ਚੰਗੀ ਹੈ ਪਰ ਜਿਹੜੇ ਮਾੜੇ ਦੇ ਸੰਗਤ ਕਰਦੇ ਤੇ ਉਹਨਾਂ ਦੇ ਵਿੱਚ ਮਾੜਾ ਹੀ ਅਸਰ ਪੈਂਦਾ ਸਤਗੁਰ ਕਬੀਰ ਮਹਾਰਾਜ ਜੀ ਏਸੇ ਗੱਲ ਨੂੰ ਸਮਝਾ ਰਹੇ ਕਿ ਪਰਮਾਤਮਾ ਦਾ ਨਾਮ ਜਪਣ ਵਾਲਿਆਂ ਦੀ ਸੰਗਤ ਕਰਨੀ ਚਾਹੀਦੀ ਹੈ ਕਬੀਰ ਹਰਨਾ ਦੁਬਲਾ ਇਹ ਹਰੀਆਰਾ ਤਾਲ ਲਾਖ ਹਿਰੀ ਇਕ ਜਿਉ ਕੀਤਾ ਬੰਚੋ ਕਾਲ ਸਤਗੁਰ ਕਬੀਰ ਮਹਾਰਾਜ ਸਮਝਾ ਰਹੇ ਕਿ ਮੇਰੀ ਜਿੰਦ ਹਰਨ ਜਿਹੜੀ ਹੈ ਇਹ ਬਹੁਤ ਕਮਜ਼ੋਰ ਹੈ ਹਰਨ ਮੇਰਾ ਇਹ ਦੁਨੀਆ ਜਿਹੜੀ ਹੈ ਬਹੁਤ ਵੱਡੀ ਜਿਹਦੇ ਵਿੱਚ ਵਿਕਾਰਾਂ ਦਾ ਹਰਿਆਵਲ ਦਿਸ ਰਹੀ ਹੈ ਇਹ ਜਿਹੜਾ ਮਨ ਦਾ ਹਰਨ ਹੈ ਇਹ ਬਚ ਨਹੀਂ ਸਕਦਾ ਇਹ ਚੂਣਾ ਚਾਹੁੰਦਾ ਦੁਨੀਆ ਦੀ ਇਸ ਹਰਿਆਵਲ ਨੂੰ ਚੰਗਾ ਸਮਝਦਾ ਹੈ ਲੱਖ ਹਿਰੀ ਇਕ ਜਿਉ ਕੀਤਾ ਬੰਚੋ ਕਾਲ ਕਿੰਨੇ ਮਕੈਨਿਕ ਦੇਰ ਬਚਾ ਸਕਦਾ ਇਹਨੂੰ ਕਿਉਂਕਿ ਲੱਖਾਂ ਹੀ ਵਿਸ਼ੇ ਬਕਾਰਾਂ ਦੀਆਂ ਗੰਦਲਾਂ ਦਿਸ ਰਹੀਆਂ ਕਿੰਨੇ ਕ ਦਿਨ ਬਚੂਗਾ ਸੋ ਜੇਕਰ ਬਚਣਾ ਹੈ ਤਾਂ ਉਸ ਪਰਮਾਤਮਾ ਦੇ ਸਿਮਰਨ ਦੇ ਵਿੱਚ ਲੱਗਣਾ ਪੈਣਾ ਨਹੀਂ ਤਾਂ ਇਸ ਹਰਨ ਨੇ ਬਚਣਾ ਨਹੀਂ ਕਿਉਂਕਿ ਇਸ ਹਰਨ ਨੂੰ ਪਤਾ ਨਹੀਂ ਹੈ ਕਿ ਦੁਨੀਆ ਛੱਡ ਕੇ ਜਾਣੀ ਹੈ ਇਸ ਕਰਕੇ ਉਹਨਾਂ ਨੇ ਇਸ ਦੁਨੀਆ ਨੂੰ ਇੰਨੇ ਮਿੱਠੇ ਦੱਸਿਆ ਕਿ ਹਰੀਆਵਲ ਲੱਗ ਰਹੀ ਹੈ ਤੇ ਮਨ ਦਾ ਹਿਰਨ ਜਿਹੜਾ ਹੈ ਇਹਦੇ ਵਿੱਚ ਚੁਗਣਾ ਚਾਹੁੰਦਾ ਮੈਂ ਰੋਕ ਰਿਹਾ ਪਰ ਮਕੈਨਿਕ ਦੇ ਰੋਕ ਮੈਂ ਰੁਕ ਨਹੀਂ ਸਕਦਾ ਜਿੰਨੀ ਦੇ ਤੱਕ ਉਸ ਪਰਮਾਤਮਾ ਦੀ ਕਿਰਪਾ ਨਹੀਂ ਹੁੰਦੀ ਸੋ ਜੇਕਰ ਮੈਂ ਇਸ ਨੂੰ ਬਚਾਉਣਾ ਹੈ ਤਾਂ ਉਸ ਪਰਮਾਤਮਾ ਦੀ ਕਿਰਪਾ ਦੇ ਨਾਲ ਮੈਂ ਸਿਮਰਨ ਕਰਾਂ ਤਾਂ ਹੀ ਬਚ ਸਕਣਾ ਨਹੀਂ ਤਾਂ ਨਹੀਂ ਬਚ ਸਕਦਾ ਕਿਉਂਕਿ ਇਹ ਕਮਜ਼ੋਰ ਹੈ ਮਨ ਦਾ ਕਮਜ਼ੋਰ ਹੈ ਕਬੀਰ ਗੰਗਾ ਤੀਰ ਜੋ ਘਰ ਕਰੇ ਪੀਵੇ ਨਿਰਮਲ ਨੀਰ ਬਿਨ ਹਰ ਪਗ ਤਿਨ ਮੁਕਤ ਹੋਏ ਇਹੋ ਕਹਿਰ ਮੈਂ ਕਬੀਰ ਕਹਿੰਦੇ ਜੇ ਗੰਗਾ ਦੇ ਕਿਨਾਰੇ ਦੇ ਉੱਤੇ ਵੀ ਤੂੰ ਘਰ ਬਣਾ ਲਵੇਂ ਤੇ ਤੂੰ ਰੋਜ ਗੰਗਾ ਜ ਦਾ ਨਰਮਲ ਨੀਰ ਪੀਵੇਂ ਬਿਨ ਹਰ ਭਗਤੇ ਨ ਮੁਕਤ ਹੋਏ ਕਹਿੰਦੇ ਮਤ ਸੋਚੀ ਕੇ ਗੰਗਾ ਦੇ ਕਿਨਾਰੇ ਤੇ ਮੇਰੀ ਮੁਕਤੀ ਹੋ ਜਾਊ ਜੇ ਹਰੀਦਾ ਭਗਤੀ ਨ ਕੀਤੀ ਤਾਂ ਫਿਰ ਤੈਨੂੰ ਨਰਕਾਂ ਚ ਪੈਣਾ ਹੀ ਪੈਣਾ ਜਮਨ ਦੇ ਬਸ ਪੈਣਾ ਹੀ ਪੈਣਾ ਕੁੱਲੀ ਗੰਗਾ ਦੇ ਕਿਨਾਰੇ ਪਾਵੇਂ ਪਾਲਾ ਗਤੀ ਨਹੀਂ ਹੋਣੀ ਨਾਮ ਤੋਂ ਬਿਨਾ ਪਰਮਾਤਮਾ ਦਾ ਨਾਮ ਜਪੜਾ ਪੈਣਾ ਇਹ ਨਹੀਂ ਕਿ ਗੰਗਾ ਦੇ ਵਿੱਚ ਨਹਾਉਣ ਲੱਪੇ ਤਾਂ ਤੀਰਥ ਹੋ ਗਿਆ ਤਾਂ ਅਸੀਂ ਮੁਕਤੀ ਪਾਲ ਮੰਗੇ ਬਾਹਰ ਦੀ ਮਿਹਲਤ ਹੋਊ ਮਨ ਦੇ ਮੈ ਲਾਉਣ ਲਈ ਤੈਨੂੰ ਨਾਮ ਦਾ ਆਸਰਾ ਲੈਣਾ ਪੈਣਾ ਅਧੀ ਦੀ ਭਗਤੀ ਕਰਨੀ ਪੈਣੀ ਹੈ ਇਸੇ ਕਰਕੇ ਉਹਨਾਂ ਨੇ ਕਿਹਾ ਕਿ ਗੰਗਾ ਦੇ ਕਿਨਾਰੇ ਦੇ ਉੱਤੇ ਵੀ ਬੈਠ ਕੇ ਤੁਸੀਂ ਜੇਕਰ ਇਹ ਮਨ ਵਿੱਚ ਸੋਚ ਲਮ ਕਿ ਸਦੀ ਮੁਕਤੀ ਹੋ ਜਾਊਗੀ ਨਹੀਂ ਹੋ ਸਕਦੀ ਠੀਕ ਹੈ ਠੰਡਾ ਪਾਣੀ ਪੀ ਸਕਦੇ ਆ ਇਸ਼ਨਾਨ ਕਰ ਸਕਦੇ ਆ ਨੇੜੇ ਹੈ ਗੰਗਾ ਦੇ ਪਰ ਭਗਤੀ ਤਾਂ ਜਿਹੜੀ ਹੈ ਉਹ ਮਨ ਨੇ ਕਰਨੀ ਹੈ ਇਹ ਤਾਂ ਤਨ ਦੀ ਸਹੂਲਤ ਹੈ ਕਿ ਦੂਰ ਨਹੀਂ ਜਾਣਾ ਤਰਨਾ ਨਹੀਂ ਪਊਗਾ ਠੰਡਾ ਪਾਣੀ ਤਾਂ ਨਹੀਂ ਚਾਹੀਦਾ ਪਰ ਮਨ ਦੀ ਖਰਾਕਤਾ ਜਿਹੜੀ ਹੈ ਉਹ ਕੰਨਾਂ ਦੇ ਰਾਹੀਂ ਸ਼ਬਦ ਦੀ ਜਾਣੀ ਹੈ ਸੋ ਇਸ ਕਰਕੇ ਉਹਨਾਂ ਦਾ ਸਮਝਾਉਣ ਹੈ ਜੀਵ ਨੂੰ ਕਿ ਕਰਮ ਜਿਹੜਾ ਤੈਨੂੰ ਸਿਮਰਨ ਦਾ ਕਰਨਾ ਪੈਣਾ ਇਹ ਨਾ ਮਤ ਸੋਚ ਕਿ ਤੀਰਥਾਂ ਦੇ ਉੱਤੇ ਬੈਠ ਕੇ ਕਿਤੇ ਮੈਨੂੰ ਮੁਕਤੀ ਮਿਲ ਜਣੀ ਹੈ ਤੀਰਥ ਜਿਹੜਾ ਹੈ ਉਹਦੇ ਨਾਲੋਂ ਖਰ ਦਾ ਦਾਸ ਵੱਡਾ ਹੈ ਕਿਉਂਕਿ ਤੀਰਥ ਉੱਥੇ ਬਣਿਆ ਜਿੱਥੇ ਉਸ ਪਰਮਾਤਮਾ ਦੇ ਭਗਤ ਨੇ ਆ ਕੇ ਵੰਦਗੀ ਕੀਤੀ ਉਹਦੇ ਚਰਨ ਪੈ ਗਏ ਕਿਉਂਕਿ ਉਹ ਹੀ ਜਗ੍ਹਾ ਪਵਿੱਤਰ ਹੋ ਗਈ ਹੈ ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋਇ ਥਾਨ ਸੋਹਾਵ ਆਰਾਮ ਰਾਜੀ ਕਬੀਰ ਮਨ ਨਿਰਮਲ ਪਿਆ ਜੈਸੇ ਗੰਗਾ ਨੀਰ ਪਾਛੇ ਲਾਗੋ ਹਰ ਫਿਰੇ ਕਹਿਤ ਕਬੀਰ ਕਬੀਰ ਜੇਖਾ ਕਹਿੰਦੇ ਮਨ ਜਿਹੜਾ ਉਹ ਗੰਗਾ ਦੇ ਨੀਦ ਦੀ ਤਰ੍ਹਾਂ ਹੋਜਵੇ ਗੰਗਾ ਦਾ ਨੀਰ ਨਿਰਮਲ ਉਹ ਨਹੀਂ ਕਿਹਾ ਤੇ ਗੰਗਾ ਦੇ ਨੀਦ ਦੀਆਂ ਹੋਰ ਕੀ ਕੁਆਲਿਟੀ ਹੈ ਨਿਮਰਤਾ ਹੈ 니 ਮੇ ਪਾਸੇ ਨੂੰ ਜਾਣਾ ਆਪਣੇ ਆਪ ਦਾ ਉਹਦਾ ਰੰਗ ਕੋਈ ਨਹੀਂ ਜਿਸ ਬਰਤਨ ਚ ਪਾਲਿਆ ਉਦਾਂ ਦਾ ਹੋ ਜਾਣਾ ਪਾਪ ਹੰਕਾਰ ਛੱਡਣਾ ਹੈ ਮੈ ਛੱਡਣੀ ਹੈ ਜਦੋਂ ਕਹਿੰਦੇ ਹੰਕਾਰ ਵੀ ਛੱਡ ਦਿੱਤਾ ਨਿਮਰਤਾ ਵੀ ਆ ਗਈ ਤੇ ਫਿਰ ਕੀ ਕਹਿੰਦੇ ਉਸ ਪਰਮਾਤਮਾ ਦਾ ਸਿਮਰਨ ਦੇ ਨਾਲ ਪਾਛੇ ਲਾਗੋ ਹਰ ਫਿਰੇ ਕਹਤ ਕਬੀਰ ਕਬੀਰ ਤਾਂ ਫਿਰ ਉਸੇ ਹੀ ਪ੍ਰਾਣੀ ਨੂੰ ਦੁਨੀਆ ਜਿਹੜੀ ਹੈ ਜਿਹਨੂੰ ਜਲਾਹਾ ਜਲਾਹਾ ਕਹਿੰਦੀ ਉਹਨੂੰ ਫਿਰ ਭਗਤ ਕਰਨਾ ਸ਼ੁਰੂ ਕਰ ਦਿੰਦੀ ਹੈ ਕਿ ਇਹ ਤਾਂ ਕਬੀਰ ਭਗਤ ਹੋ ਗਿਆ ਸੋ ਮਨ ਦੀ ਜਿਹੜੀ ਪਵਿੱਤਰਤਾ ਹੈ ਚੰਚਲਤਾ ਹੈ ਉਹਨੂੰ ਖਤਮ ਕਰਨਾ ਪਵਿੱਤਰਤਾ ਲਿਆਉਣੀ ਹੈ ਤਾਂ ਕਿ ਅਸੀਂ ਬਿਛੇ ਬਕਰਾਂ ਤੋਂ ਵੱਜ ਜਾਈਏ ਅਤੇ ਰਿਸ਼ਤੇ ਨਾਤੇ ਦੇ ਨਾਲੋਂ ਪਿਆਰ ਟੁੱਟ ਜਵੇ ਸੱਟ ਬਾਰ ਬਾਰ ਬਾਣੀ ਜਿਹੜੀ ਹੈ ਪ੍ਰਾਣੀ ਨੂੰ ਪੈਰ ਪੈਰ ਤੇ ਠੋਕਰਾਂ ਮਾਰ ਰਹੀ ਹੈ ਕਿ ਛੱਡ ਦੇ ਇਹ ਦੁਨੀਆ ਦੇ ਵਿੱਚ ਸਾਰੇ ਰਿਸ਼ਤੇ ਨਾਤੇ ਇਹ ਕੋੜ ਦੇ ਪਰ ਬੰਦਾ ਛੱਡਦਾ ਨਹੀਂ ਕਿਉਂਕਿ ਬੰਦੇ ਦਾ ਜਦੋਂ ਜਨਮ ਹੁੰਦਾ ਪ੍ਰਾਣੀ ਦਾ ਸਭ ਤੋਂ ਪਹਿਲਾਂ ਮਾਂ ਜਿਹੜੀ ਹੈ ਉਹੀ ਮੈਸ ਖਾਦੀ ਹੈ ਕਿ ਮੈਂ ਤੇਰੀ ਮਾਂ ਆ ਤੇਰਾ ਬਾਪਾ ਆ ਤੇਰੀ ਭੈਣਾ ਆ ਤੇਰਾ ਭਰਾ ਆ ਤੇਰਾ ਚਾਚਾ ਹੈ ਤਾਇਆ ਹੈ ਜੋ ਵੀ ਹੈ ਇਹ ਮੈਂ ਮੈਂ ਜਿਹੜੀ ਹੈ ਪਹਿਲਾ ਉਹਨੂੰ ਸਖਾ ਦਿੱਤੀ ਜਾਂਦੀ ਹੈ ਤੇ ਅਸਲੀ ਤਾਂ ਉਹ ਪਰਮਾਤਮਾ ਹੀ ਹੈ ਸਾਰਾ ਕੁਝ ਇਸੇ ਕਰਕੇ ਉਹਨਾਂ ਨੇ ਕਹਿ ਕੇ ਉਸ ਦੇ ਨਾਮ ਨੂੰ ਜਿੰ세 ਮਨਾਂ ਜ਼ਿਆਦਾ ਜ਼ਰੂਰੀ ਹੈ ਮਕੰਦ ਮਕੰਦ ਜਪੋ ਸੰਸਾਰ ਬਿਨ ਮਕੰਦ ਤਨ ਹੋਏ ਹਾਰ ਸੋਇ ਮਕੰਦ ਮੁਕਤ ਦਾ ਦਾਤਾ ਸੋਇ ਮਕੰਦ ਹਮਰਾ ਪਿਤਾ ਮਾਤਾ ਸਾਰਾ ਕੁਝ ਪਰਮਾਤਮਾ ਹੈ ਸੋ ਇਹਨਾਂ ਸ਼ਲੋਕਾਂ ਤੋਂ ਸਿੱਖਿਆ ਲੈ ਲੈਂਦੇ ਹਾਂ ਪਰਮਾਤਮਾ ਦੇ ਚਰਨਾਂ ਚ ਅਦਾਸ ਕਰਨੀ ਤੇ ਬਾਕੀ ਦੇ ਸਵਾਸਨ ਦੀ ਪੁੰਜੀ ਜੜੀ ਰਹਿੰਦੀ ਹੈ ਗੁਰੂ ਜੀ ਕਿਰਪਾ ਕਰਨ ਆਪਣਾ ਨਾਮ ਜਪਾਉਂਦੇ ਹੋਏ ਅਪਗੁਣ ਨੂੰ ਜੋ ਅਸੀਂ ਅਪਗੁਣ ਕਰ ਚੁੱਕੇ ਨਾਛਤਾਰਦੇ ਹੋਏ ਆਪਣੇ ਚਰਨਾ ਕਮਲਾਂ ਦਾ ਆਸਰਾ ਦੇ ਤਾਂ ਕਿ ਇਸ ਸਵਾਸਨ ਦੀ ਪੁੰਜੀ ਜੜੀ ਰਹਿੰਦੀ ਹੈ ਉਹਨਾਂ ਦੀ ਕਿਰਪਾ ਦੇ ਨਾਲ ਲੇਖੇ ਚ ਲੱਗੇ ਜਵੇ ਤਾਂ ਹੀ ਇਸ ਦੁਨੀਆ ਤੇ ਇਸ ਜੀਵਨ ਦਾ ਫਾਇਦਾ ਹੈ ਨਹੀਂ ਤਾਂ ਬਾਜੀ ਹਾਰ ਕੇ ਚਲੇ ਜਾਣਾ ਉਸ ਪਰਮਾਤਮਾ ਦੇ ਨਾਲ ਜੁੜਨ ਲਈ ਜੋ ਗੁਰੂ ਜੀ ਸਮਝਾ ਰਹੇ ਹੈ ਸਾਨੂੰ ਇਹਦੇ ਤੇ ਅਮਲ ਕਰਨਾ ਚਾਹੀਦਾ ਸੋ ਆਓ ਇਹ ਅਰਦਾਸ ਬੇਨਤੀ ਅਰਜਾਈ ਕਰਦੇ ਹੋਏ ਬਾਣੀ ਅਚਾਰ ਦੇ ਪੜਦੇ ਗਲਤੀਆਂ ਜੋ ਹੋਈਆਂ ਮਾਫ ਕਰਦੇ ਕਰਨ ਅੱਗੇ ਤਸ਼ਧਵਾਨੇ ਪੰਨ ਦਾ ਬਲਵਕਸ਼ਣ ਫਤਿ ਬਲਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ